ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਵੀਰ ਸਿੰਘ ਆਪ ਸਭ ਦਾ Sikhi Da Satkar ਚੈਨਲ ਵੱਲੋਂ ਸਵਾਗਤ ਕਰਦਾ ਹਾਂ। ਅੱਜ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੰਸ਼ ਵੰਸ਼ ਦੇ 17ਵੇਂ ਮੁਖੀ ਬਾਬਾ ਜਗਦੀਪ ਸਿੰਘ ਬੇਦੀ, ਸੇਵਾਦਾਰ ਗੁਰਦੁਆਰਾ ਚੋਲਾ ਸਾਹਿਬ ਡੇਰਾ ਬਾਬਾ ਨਾਨਕ, ਪੰਜਾਬ, ਅੱਜ ਆਪ ਸਭ ਨਾਲ ਰੂਬਰੂ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦੀ ਫਤਿਹ ਪ੍ਰਵਾਨ ਕਰਨੀ। ਦਾਸ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਤੋਂ ਬਾਬਾ, ਸਾਡਾ ਨਾਮ ਬਾਬਾ ਜਗਦੀਪ ਸਿੰਘ ਬੇਦੀ। ਅਸੀਂ ਗੁਰੂ ਸਾਹਿਬ ਦੀ 17ਵੀਂ ਪੀੜ੍ਹੀ ਹਾਂ ਜੀ। ਗੁਰੂ ਨਾਨਕ ਦੇਵ ਜੀ ਦੇ ਸ੍ਰੀ ਚੋਲਾ ਸਾਹਿਬ ਬਾਰੇ, ਇਤਿਹਾਸ ਬਾਰੇ ਅਸੀਂ ਆਪ ਜੀ ਨੂੰ ਜਾਣੂ ਕਰਵਾ ਰਹੇ ਹਾਂ। ਗੁਰੂ ਸਾਹਿਬ ਜੀ ਦਾ ਇਹ ਜਿਹੜਾ ਚੋਲਾ ਆ, ਗੁਰੂ ਸਾਹਿਬ ਜੀ ਨੂੰ ਚੌਥੀ ਉਦਾਸੀ ਸਮੇਂ ਪ੍ਰਾਪਤ ਹੋਇਆ ਸੀ ਜੀ। ਜਿਸ ਸਮੇਂ ਗੁਰੂ ਨਾਨਕ ਸਾਹਿਬ ਜੀ ਚੌਥੀ ਉਦਾਸੀ ਸਮੇਂ ਗਏ ਨੇ, ਅਰਬ ਦੇਸ਼ ਵਿੱਚ ਗਏ ਨੇ, ਅਰਬ ਦੇਸ਼ ਦੀ ਯਾਤਰਾ ਦੇ ਦੌਰਾਨ ਗਏ ਨੇ 1519 ਦੇ ਵਿੱਚ, ਉੱਥੋਂ ਸੰਗਤਾਂ ਵੱਲੋਂ ਇਹ ਜਿਹੜਾ ਚੋਲਾ ਸਾਹਿਬ ਸੀ ਭੇਟ ਹੋਇਆ ਸੀ। 1521 ਦੇ ਵਿੱਚ ਗੁਰੂ ਸਾਹਿਬ ਜੀ ਨੇ ਜਿਸ ਸਮੇਂ ਚੌਥੀ ਉਦਾਸੀ ਸਮਾਪਤੀ ਕੀਤੀ ਆ, ਗੁਰੂ ਸਾਹਿਬ ਨੇ ਸਮਾਪਤੀ ਕਰਦੇ ਹੋਏ 1521 ਦੇ ਸਮਾਪਤੀ ਕੀਤੀ ਹੈ, ਕਰਤਾਰਪੁਰ ਸਾਹਿਬ ਆ ਕੇ ਇਹ ਜਿਹੜਾ ਚੋਲਾ ਸੀ ਗੁਰੂ ਸਾਹਿਬ ਜੀ ਨੇ ਉਤਾਰਿਆ। ਉਤਾਰਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ 17 ਸਾਲ ਖੇਤੀ ਕੀਤੀ ਆ। ਖੇਤੀ ਕਰਨ ਤੋਂ ਬਾਅਦ 1539 ਦੇ ਇਰਦ ਗਿਰਦ ਬਾਬਾ 1539 ਦੇ ਵਿੱਚ ਬਾਬਾ ਜੀ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਗੁਰਗੱਦੀ ਸਮੇਂ ਇਹ ਜਿਹੜਾ ਚੋਲਾ ਸੀ ਗੁਰਗੱਦੀ ਸਮੇਂ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਦੇ ਦਿੱਤਾ ਸੀ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਗੁਰਗੱਦੀ ਨੂੰ ਦਿੱਤਾ। ਪੰਜ ਪਾਤਸ਼ਾਹੀਆਂ ਤੱਕ ਇਹ ਜਿਹੜਾ ਚੋਲਾ ਸੀ, ਪੰਜ ਪਾਤਸ਼ਾਹੀਆਂ ਤੱਕ ਇਹ ਜਿਹੜਾ ਚੋਲਾ ਗੁਰੂ ਸਾਹਿਬਾਂ ਨੂੰ ਟ੍ਰਾਂਸਫਰ ਹੁੰਦਾ ਰਿਹਾ ਆ। ਤੇ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਦੇਵ ਸਾਹਿਬ ਜੀ ਹਰਿਮੰਦਰ ਸਾਹਿਬ ਦੀ ਸਰੋਵਰ ਦੀ ਸੇਵਾ ਕਰਵਾ ਰਹੇ ਸੀ। ਹਰਿਮੰਦਰ ਸਾਹਿਬ ਦੀ ਸਰੋਵਰ ਦੀ ਸੇਵਾ ਕਰਵਾ ਰਹੇ ਸੀ। ਉੱਥੋਂ ਦੇ ਇੱਕ ਭਾਈ ਤੋਤਾ ਰਾਮ ਜੀ ਸੀ। ਭਾਈ ਤੋਤਾ ਰਾਮ ਬਲਖ ਬੁਖਾਰੇ ਸੁਹਾਨ ਸ਼ਹਿਰ ਅਫਗਾਨਿਸਤਾਨ ਦੇ ਰਹਿਣ ਵਾਲੇ ਸੀ। ਉਹਨਾਂ ਦੇ ਸੇਵਾ ਕਰਦੇ ਕਰਦਿਆਂ ਉਹਨਾਂ ਦੇ ਪੈਰ ਤੇ ਜਦੋਂ ਕਹੀ ਲੱਗੀ ਆ, ਕਿਸੇ ਸਿੱਖ ਨੇ ਕਿਹਾ ਆ ਕਿ ਭਾਈ ਸਿੱਖਾ ਤੂੰ ਰੈਸਟ ਕਰ ਲਾ। ਤੇ ਭਾਈ ਤੋਤਾ ਰਾਮ ਜੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਅਸੀਂ ਠੀਕ ਹਾਂ। ਫਿਰ ਬਾਬਾ ਜੀ ਅੱਗੇ ਗੁਰੂ ਅਰਜਨ ਦੇਵ ਸਾਹਿਬ ਜੀ ਅੱਗੇ ਜਾ ਕੇ ਬੇਨਤੀ ਕੀਤੀ, ਇੱਦਾਂ ਭਾਈ ਤੋਤਾ ਰਾਮ ਦੇ ਪੈਰ ਤੇ ਕਹੀ ਲੱਗੀ ਆ, ਤੋਂ ਸੇਵਾ ਤੋਂ ਹਟ ਨਹੀਂ ਰਹੇ ਆ। ਬਾਬਾ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ ਕਿ ਬੁਲਾ ਕੇ ਲਿਆਓ। ਜਿਸ ਸਮੇਂ ਭਾਈ ਤੋਤਾ ਰਾਮ ਜੀ ਨੂੰ ਬੁਲਾਇਆ ਗਿਆ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਸਿੱਖਾ ਤੇਰੀ ਸੇਵਾ ਕਬੂਲ ਹੋਈ, ਤੂੰ ਮੰਗ ਕੀ ਮੰਗਦਾ ਹੈ? ਤੇ ਗੁਰੂ ਭਾਈ ਤੋਤਾ ਰਾਮ ਜੀ ਕਹਿਣ ਲੱਗੇ ਕਿ ਆਪ ਜੀ ਦੀ ਬੜੀ ਕਿਰਪਾ ਆ, ਧਨ ਦੌਲਤ ਧੀਆਂ ਪੁੱਤਰ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਆ, ਸਾਡਾ ਇਲਾਕਾ ਸਿੱਖੀ ਤੋਂ ਰਹਿ ਰਿਹਾ, ਕੋਈ ਸਿੱਖੀ ਦੀ ਦਾਤ ਬਖਸ਼ੋ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਟਾਈਮ ਤੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪ੍ਰਕਾਸ਼ ਨਹੀਂ ਸੀ ਹੋਇਆ ਦਾ, ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਹ ਜਿਹੜਾ ਚੋਲਾ ਸੀ ਭਾਈ ਤੋਤਾ ਰਾਮ ਜੀ ਨੂੰ ਦੇ ਦਿੱਤਾ। ਤੇ ਭਾਈ ਤੋਤਾ ਰਾਮ ਜੀ ਚੋਲਾ ਜਿਹੜਾ ਸੀ ਆਪਣੇ ਬਲਖ ਬੁਖਾਰੇ ਸੁਹਾਣ ਸ਼ਹਿਰ ਉੱਥੇ ਲੈ ਕੇ ਗਏ ਨੇ। ਜਿੰਨਾ ਚਿਰ ਜੀਵਨ ਉਹਨਾਂ ਦਾ ਰਿਹਾ, ਜਿੰਨਾ ਜੀਵਨ ਰਿਹਾ ਆ, ਜੀਵਨ ਕਾਲ ਦੇ ਵਿੱਚ ਸ਼੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਰਹੇ ਨੇ। ਅਖੀਰਲਾ ਵੇਲਾ ਭਾਈ ਤੋਤਾ ਰਾਮ ਜੀ ਦਾ ਜਦੋਂ ਆਇਆ ਆ, ਤਾਂ ਭਾਈ ਤੋਤਾ ਰਾਮ ਜੀ ਨੇ ਇਹ ਸੋਚਿਆ ਹੈ ਕਿ ਅੱਗੋਂ ਕੀ ਪਤਾ ਮੇਰਾ ਪਰਿਵਾਰ ਇਸ ਚੋਲੇ ਦੀ ਸੇਵਾ ਕਰੇ ਜਾਂ ਨਾ ਕਰੇ, ਪਤਾ ਕੋਈ ਨਹੀਂ ਆ। ਤੇ ਫਿਰ ਉਹਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਹੋਵੇ ਇਸ ਨੂੰ ਇੱਕ ਗੁਫਾ ਦੇ ਵਿੱਚ ਰੱਖ ਦਿੱਤਾ ਜਾਵੇ। ਜਿਸ ਸਮੇਂ ਇਹ ਜਿਹੜਾ ਚੋਲਾ ਸੀ ਗੁਫਾ ਦੇ ਵਿੱਚ, ਭਾਈ ਤੋਤਾ ਰਾਮ ਜੀ ਨੇ ਗੁਫਾ ਦੇ ਵਿੱਚ ਰੱਖਿਆ, ਅੱਗੇ ਪੱਥਰ ਲਗਾਇਆ ਤੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਜਿਸ ਨੂੰ ਇਹ ਹੁਕਮ ਕਰੋਗੇ ਉਹੀ ਇਹ ਚੋਲਾ ਇੱਥੋਂ ਲੈ ਕੇ ਜਾਏਗਾ। ਕਾਫੀ ਸਮਾਂ ਬੀਤਦਾ ਗਿਆ, ਕਾਫੀ ਸਮਾਂ ਬੀਤਦਾ ਗਿਆ ਤੇ ਗੁਰੂ ਨਾਨਕ ਸਾਹਿਬ ਦੀ ਪੀੜ੍ਹੀ ਦੇ ਵਿੱਚੋਂ ਨੌਵੀਂ ਪੀੜ੍ਹੀ ਹੋਏ ਨੇ ਬਾਬਾ ਕਾਬਲੀ ਮਲ ਜੀ। ਬਾਬਾ ਕਾਬਲੀ ਮਲ ਜੀ ਨੂੰ ਸੁਪਨਾ ਆਇਆ ਕਿ ਇਸ ਤਰ੍ਹਾਂ ਸਾਡੇ ਵੱਡੇ ਬਜ਼ੁਰਗਾਂ ਦਾ ਗੁਰੂ ਨਾਨਕ ਸਾਹਿਬ ਜੀ ਦੀ ਅੰਗ ਜੀ ਦਾ ਚੋਲਾ ਇਸ ਜਗ੍ਹਾ ਤੇ ਬਲਖ ਬੁਖਾਰੇ ਦੀਆਂ ਪਹਾੜੀਆਂ ਦੇ ਵਿੱਚ ਪਿਆ ਆ। ਬਲਖ ਬੁਖਾਰੇ ਦੀ ਪਹਾੜੀਆਂ ਦੇ ਵਿੱਚ ਪਿਆ ਆ, ਜਾ ਕੇ ਉੱਥੋਂ ਲੈ ਕੇ ਆਓ। ਉਹਨਾਂ ਨੇ ਦਿਨ ਚੜ੍ਹਿਆ, ਦਿਨ ਚੜ੍ਹਿਆ ਤੇ ਸੰਗਤਾਂ ਨਾਲ ਵਿਚਾਰ ਵਟਾਂਦਰਾ ਕੀਤਾ, ਸੰਗਤਾਂ ਨੂੰ ਦੱਸਿਆ, ਪਰਿਵਾਰ ਨੂੰ ਦੱਸਿਆ, ਪਰ ਪਰਿਵਾਰ ਨੂੰ ਦੱਸਿਆ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਪਰਿਵਾਰ ਨੂੰ ਨਾਲ ਲੈ ਕੇ ਬਲਖ ਬੁਖਾਰੇ ਸੁਹਾਣ ਸ਼ਹਿਰ ਦੀਆਂ ਪਹਾੜੀਆਂ 'ਚ ਗਏ ਨੇ। ਉੱਥੋਂ ਜਾ ਕੇ ਲੈ ਕੇ ਚੋਲਾ ਸਾਹਿਬ ਆਏ ਸਨ। ਚੋਲਾ ਸਾਹਿਬ ਲੈ ਕੇ ਆਏ, ਜਿਹੜਾ ਉਸੇ ਸੰਦਰਭ ਦੇ ਵਿੱਚ 21 ਮਾਰਚ ਹਰ ਸਾਲ ਦੇ ਸਾਲ ਇੱਥੇ ਜੋੜ ਮੇਲਾ ਲੱਗਦਾ ਜੀ। 21 ਮਾਰਚ, ਇਹ ਸੌਰੀ 4 ਮਾਰਚ, 4 ਮਾਰਚ ਦੇਸੀ ਮਹੀਨੇ ਦੀ 21 ਫੱਗਣ ਤਰੀਕ ਨੂੰ ਜੋੜ ਮੇਲਾ ਲੱਗਦਾ ਜੀ ਇੱਥੇ। ਤੇ ਇੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਆ, ਮਨੋਕਾਮਨਾ ਅਰਦਾਸਾਂ ਬੇਨਤੀਆਂ ਕਰਦੇ ਨੇ, ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਇਹ ਜੀ ਸ਼੍ਰੀ ਚੋਲਾ ਸਾਹਿਬ ਜੀ ਦਾ ਇਤਿਹਾਸ ਹੈ ਜੀ। ਇਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਦਾ ਹੱਥੀਂ ਕੱਢਿਆ ਹੋਇਆ ਰੁਮਾਲ ਆ। ਜਿਸ ਸਮੇਂ ਬਾਬਾ ਜੀ ਦਾ ਵਿਆਹ ਹੋਇਆ ਸੀ, ਉਸ ਸਮੇਂ ਭੈਣ ਨਾਨਕੀ ਜੀ ਨੇ ਇਹ ਰੁਮਾਲ ਬਾਬਾ ਜੀ ਨੂੰ ਸਤਿਕਾਰ ਵਜੋਂ, ਗਿਫਟ ਵਜੋਂ ਭੇਟ ਕੀਤਾ ਸੀ ਜੀ। ਇਹਦੀ ਕਢਾਈ ਜਿਹੜੀ ਆ ਨਾ, ਜਿਸ ਤਰ੍ਹਾਂ ਇੱਕ ਸਾਈਡ ਤੋਂ ਫਰੰਟ ਸਾਈਡ ਤੋਂ ਦਿਖਾਈ ਦੇ ਰਹੀ ਆ, ਉਸ ਤਰ੍ਹਾਂ ਹੀ ਅੰਦਰਲੀ ਸਾਈਡ ਤੋਂ ਦੋਨੇ ਬੰਨੇ ਕਢਾਈ ਸੇਮ ਦਿਖਾਈ ਦੇ ਰਹੀ ਆ ਜੀ। ਚੋਲਾ ਸਾਹਿਬ ਦੇ ਉੱਪਰ ਨਿਗਾਹ ਮਾਰੋਗੇ, ਅਰਬੀ ਫਾਰਸੀ ਦੀਆਂ ਭਾਸ਼ਾਵਾਂ ਅੰਕਿਤ ਆ ਜੀ। ਅਰਬੀ ਫਾਰਸੀ ਦੀਆਂ ਕਲਮਾਂ ਲਿਖੀਆਂ ਹੋਈਆਂ ਨੇ। ਇਹ ਗੁਰੂ ਸਾਹਿਬ ਜੀ ਨੂੰ ਇਸ ਚੀਜ਼ ਦਾ ਪ੍ਰਮਾਣ ਆ, ਗੁਰੂ ਸਾਹਿਬ ਜੀ ਨੂੰ ਅਰਬ ਦੇਸ਼ ਚੋਂ ਪ੍ਰਾਪਤ ਹੋਇਆ ਸੀ ਜੀ। ਇਹ ਸੰਗਤਾਂ ਵੱਲੋਂ ਭੇਟ ਹੋਇਆ ਤਾ ਜੀ। ਤੇ ਨਾਲ ਇੱਕ ਚੋਰ ਸਾਹਿਬ ਦਿਖਾਈ ਦੇ ਰਹੀ ਆ। ਇਹ ਜਿਹੜੀ ਚੋਰ ਸਾਹਿਬ ਆ, ਗੁਰੂ ਨਾਨਕ ਸਾਹਿਬ ਦੀ ਪੀੜ੍ਹੀ ਵਿੱਚ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਆ, ਗੁਰੂ ਨਾਨਕ ਸਾਹਿਬ ਦੀ ਪੀੜ੍ਹੀ ਵਿੱਚ ਬਾਬਾ ਕਾਬਲੀ ਮਲ ਜੀ ਚੋਲਾ ਸਾਹਿਬ ਕਰਦੇ, ਚੋਰ ਸਾਹਿਬ ਕਰਦੇ ਹੋਏ ਲੈ ਕੇ ਆਏ ਸਨ। ਇਹ ਉਸ ਸਮੇਂ ਦੀ ਚੋਰ ਸਾਹਿਬ ਜੀ, ਚੋਰ ਸਾਹਿਬ ਆ। ਤੇ ਇਹ ਉਸ ਸਮੇਂ ਦੀ ਚੋਰ ਸਾਹਿਬ ਜਿਸ ਸਮੇਂ ਬਾਬਾ ਕਾਬਲੀ ਮਲ ਜੀ ਚੋਰ ਸਾਹਿਬ ਕਰਦੇ ਹੋਏ ਲੈ ਕੇ ਆਏ ਸਨ। ਅੱਜ ਤੋਂ ਤਕਰੀਬਨ 250 ਸਾਲ, 270 ਸਾਲ ਪਹਿਲਾਂ ਦੀ ਚੋਰ ਸਾਹਿਬ ਹੈ ਜੀ।
ਇਸ ਸਥਾਨ ਦੇ ਨਾਲ ਇੱਕ ਆਸਥਾ ਵੀ ਜੁੜੀ ਹੋਈ ਆ। ਜਿਨ੍ਹਾਂ ਪਰਿਵਾਰਾਂ ਦੇ ਘਰ ਔਲਾਦ ਨਹੀਂ ਹੁੰਦੀ ਜਾਂ ਹੋ ਕੇ ਵਿਸਰ ਜਾਂਦੀ ਆ, ਉਹਨਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਇਸ ਜਗ੍ਹਾ ਤੋਂ ਲੌਂਗ ਦੀ ਪ੍ਰਸ਼ਾਦ ਦੀ ਪ੍ਰਾਪਤੀ ਹੁੰਦੀ ਆ ਅਤੇ ਬੱਚੇ ਦੀ ਪ੍ਰਾਪਤੀ ਹੁੰਦੀ ਆ। ਜਿਨ੍ਹਾਂ ਪਰਿਵਾਰਾਂ ਦੇ ਘਰ ਔਲਾਦ ਨਹੀਂ ਹੁੰਦੀ, ਹੋ ਕੇ ਵਿਸਰ ਜਾਂਦੀ ਆ, ਉਹ ਇਸ ਜਗ੍ਹਾ ਤੋਂ ਲੌਂਗ ਪ੍ਰਸ਼ਾਦ ਲੈਂਦੇ ਨੇ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਬੱਚੇ ਦੀ ਪ੍ਰਾਪਤੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।